ਤੁਸੀਂ ਸਾਡੇ ਬੰਦੇ ਨੂੰ ਕਹੋ ਵੀ ਕਸ਼ੇਰਾ ਲਵਾ ਕੇ ਇਹਨਾਂ ਚਾਹਤਾ ਹੈ ਵੀ ਸਾਡੇ ਬੰਦੇ ਨੂੰ ਕਹਦੋ ਤੇਰੀ ਪੱਗ ਲਾ ਦੇਣੀ ਹੈ ਹੈ ਤੁਹਾਡਾ ਬੰਦਾ ਆ ਕੇ ਸਾਡੇ ਕੋਲ ਕਹਦੇ ਨਹੀਂ ਨਹੀਂ ਮੇਰੇ ਬੰਦੇ ਨੂੰ ਕਹੋ ਕਿੱਥੇ ਗ੍ਰਾਮ ਸਿੰਘ ਹਾਂ ਇਹ ਤਾਂ ਪਗੜਾ ਕੇ ਬੈਠੇ ਉੱਪਰ ਨਹੀਂ ਬਾਬਾ ਜੀ ਸਾਡੀ ਪਾਗ ਤੁਸੀਂ ਆਂਦੇ ਪਾਗ ਨਹੀਂ ਕੋਈ ਗੱਲ ਨਹੀਂ ਬਾਬੇ ਸਾਡੀ ਵੀ ਪੱਗ ਪੱਗ ਕਮਾਲ ਹੈ ਤੁਹਾਡੇ ਬਾਣੇ ਨੂੰ ਤੁਸੀਂ ਆਂਦੇ ਸਰ ਤੁਹਾਡਾ ਬੰਦਾ ਲੈ ਆਉਂਦੇ ਤੁਹਾਡੀ ਤੁਹਾਡੀ ਬਾਡ ਪੱਗ ਨਹੀਂ ਪੱਗ ਨਹੀਂ ਤੁਸੀਂ ਮੇਰੀ ਨਹੀਂ ਨਾ ਇਹਰੇ ਪ੍ਰਸ਼ਾਸਨ ਦੀ ਪਾਗ ਨਹੀਂ ਮੇਰੀ ਪੱਗ ਹੈ ਬਾਬਾ ਜੀ ਸਾਡੇ ਵੀ ਬਾਣੇ ਦੀ ਸਾਡੀ ਪਾਗ ਆ ਉਹ ਫਿਰ ਆਪਣੇ ਆਪ ਨੂੰ ਕੰਟਰੋਲ 'ਚ ਰੱਖੋ ਕੋਈ ਬਾਬਾ ਜੀ ਅਸੀਂ ਕੰਟਰੋਲ 'ਚ ਆ ਏਦਾਂ ਤੁਸੀਂ ਧਮਕੀ ਨਹੀਂ ਦੇ ਸਕਦੇ ਇਕੱਠੇ ਹੋ ਕੇ ਮੈਨੂੰ ਬਾਬਾ ਜੀ ਕੀ ਕਹ ਅਸੀਂ ਤੁਹਾਨੂੰ ਧਮਕੀ ਨਹੀਂ ਦੇਣ ਆਏ ਏਦਾਂ ਧਮਕੀ ਨਹੀਂ ਦੇ ਸਕਦੇ ਨਹੀਂ ਡਰਾ ਨਹੀਂ ਸਕਦੇ ਮੈਨੂੰ ਆਪਾਂ ਬਾਬਾ ਜੀ ਐਸਐਚਓ ਸਾਹਿ ਤੇਰੀ ਸੁਣੋ ਗੱਲ ਪਹਿਲੇ ਇੱਕ ਵਾਰੀ ਇਹੀ ਗੱਲ ਬੜੇ ਚੀਜ਼ਾਂ ਨਾ ਹੋ ਸਕਦੀ ਆ ਮੇਰੇ ਮੁੰਡੇ ਉਥੇ ਥਾਣੇ ਉਥੇ ਹੀ ਖੜੇ ਆ ਉਥੇ ਮੇਰੇ ਮੁੰਡੇ ਨੂੰ ਕੋਈ ਕਵੇ ਕਿ ਤੇਰੀ ਮੈਂ ਪੱਗ ਲਾ ਦੇਣੀ ਤੇ ਮੇਰਾ ਹਰਦੂ ਲਾਂ ਤਾਂ ਮੇਰੇ ਸਿਰ ਤੇ ਭਾਗ ਨਾ ਖੜ ਜਾ ਜੀ ਤੁਹਾਡੇ ਬੰਦੇ ਨੇ ਆ ਕੇ ਗੱਲ ਹੀ ਨਹੀਂ ਪੁੱਛੀ ਸਾਡੇ ਬੰਦੇ ਨੂੰ ਮੈਂ ਦੇਖ ਆ ਆ ਦੇਖੋ ਬੰਦੇ ਦੀ ਹਾਲਤ ਦੇਖੋ 14 ਟਾਂਕੇ ਲੱਗੇ ਬੰਦਾ ਮਰਨ ਕਿਨਾਰੇ ਬੈਠਾ ਬਾਪਾ ਜੀ ਉਹਦਾ ਪਰਚਾ ਪਾ ਦਿਓ ਉਹਦਾ ਪਰਚਾ ਪਾ ਦਿਓ ਪਰ ਸਾਡੇ ਕਿਸ਼ਾਰਾ ਕਾ ਕੋ ਮੈਂ ਮੈਂ ਮੇਰੀ ਸੁਣੋ ਗੱਲ ਤੁਸੀਂ ਗੱਲ ਨੂੰ ਉਲਟਾ ਨਾ ਕਹੋ ਕਿਆ ਕੀ ਰਿਕਾਰਡਿੰਗ ਹੈ ਦੱਸੋ ਮੇਰੇ ਕੋ ਕਿਸ਼ਾਰਾ ਲਵਾਇਆ ਜੀ ਤੁਸੀਂ ਸਾਡੇ ਬੰਦੇ ਨੂੰ ਕਹੋ ਵੀ ਕਿਸ਼ਾਰਾ ਲਵਾ ਕੇ ਹੀ ਨਾ ਚੱਕਾ ਕਰੋ ਤੁਸੀਂ ਸਾਡੇ ਬੰਦੇ ਨੂੰ ਕਹਿ ਦਿਓ ਤੇਰੀ ਪੱਗ ਲਾ ਦੇਣੀ ਹਾਂ ਤੁਹਾਡਾ ਬੰਦਾ ਆ ਕੇ ਸਾਡੇ ਕਹਿ ਦੇ ਪੱਗ ਲੈਣੀ ਮੇਰੇ ਬੰਦੇ ਨੂੰ ਕੋ ਕਿੱਥੇ ਗ੍ਰਾਮ ਸਿੰਘ ਹਈ ਤਾਂ ਪੱਗਾਂ ਰੱਖ ਕੇ ਬੈਠੇ ਉੱਪਰ ਨਹੀਂ ਬਾਬਾ ਜੀ ਸਾਡੀ ਪੱਗ ਤੁਸੀਂ ਆਂਦੇ ਸਾਡੀ ਪੱਗ ਨਹੀਂ ਕੋਈ ਗੱਲ ਨਹੀਂ ਬਾਬੇ ਸਾਡੀ ਵੀ ਪੱਗ ਪੱਗ ਕਮਾਲ ਹੈ ਤੁਹਾਡੇ ਬਾਣੇ ਨੂੰ ਤੁਸੀਂ ਆਂਦੇ ਸੜ ਤੁਹਾਡਾ ਬੰਦਾ ਕੱਟ ਦੇ ਤੁਹਾਡੀ ਤੁਹਾਡੀ ਪੱਗ ਨਹੀਂ ਮੇਰੀ ਪੱਗ ਪੱਗ ਨਹੀਂ ਤੁਸੀਂ ਮੇਰੀ ਨਹੀਂ ਨਾ ਮੇਰੇ ਪ੍ਰਸ਼ਾਸਨ ਦੀ ਪੱਗ ਨੂੰ ਮੇਰੀ ਪੱਗ ਹੈ ਬਾਬਾ ਜੀ ਸਾਡੇ ਵੀ ਬਾਣੇ ਦੀ ਸਾਡੀ ਪੱਗ ਆ ਉਹ ਫਿਰ ਆਪਣੇ ਅੰਦਰ ਕੰਟਰੋਲ ਚ ਰੱਖੋ ਕੋਈ ਬਾਬਾ ਜੀ ਅਸੀਂ ਕੰਟਰੋਲ ਚ ਆਂਦਾ ਏਦਾਂ ਤੁਸੀਂ ਧਮਕੀ ਨਹੀਂ ਦੇ ਸਕਦੇ ਇਕੱਠੇ ਹੋ ਕੇ ਮੈਨੂੰ ਬਾਬਾ ਜੀ ਠੀਕ ਆ ਅਸੀਂ ਤੁਹਾਡੀ ਧਮਕੀ ਨਹੀਂ ਦੇਣ ਆਏ ਏਦਾਂ ਧਮਕੀ ਨਹੀਂ ਦੇ ਸਕਦੇ ਅਸੀਂ ਡਰਾ ਨਹੀਂ ਸਕਦੇ ਮੈਨੂੰ ਆਪਾਂ ਬਾਬ ਤੁਸੀਂ ਨਿਮਰਤਾ ਨਾਲ ਆਉਂਦੇ ਮੈਂ 100 ਵਾਰੀ ਸੁਣਦਾ ਤੁਹਾਨੂੰ ਨਹੀਂ ਤੁਸੀਂ ਗੱਲ ਕੀਤੀ ਕਿ ਹੁਣ ਤੁਸੀਂ ਸਾਨੂੰ ਨਿਮਰਤਾ ਨਾਲ ਤੁਸੀਂ ਆ ਕੇ ਤੁਸੀਂ 100 ਵਾਰੀ ਲੜਿਆ ਸੀ ਜੁੜਿਆ ਪਰ ਅੱਜ ਵੀ ਤੁਸੀਂ ਉਹੀ ਗੱਲ ਕਰਦੇ ਹੋ ਉਦਾਂ ਨਹੀਂ ਚੱਲਣਾ ਅਸੀਂ ਕੋਈ ਧਮਕੀ ਨਹੀਂ ਤੁਸੀਂ ਆ ਕੇ ਮੈਂ ਗੱਲ ਨਹੀਂ ਬੋਲੇਗਾ ਜਾਂ ਕਿਸੇ ਸ਼ਬਦ ਵੀ ਨਹੀਂ ਕਰਾਂਗਾ ਬੋਲੇਗਾ ਮੇਰੀ ਆਵਾਜ਼ ਉੱਚੀ ਤੁਹਾਡੇ ਵਾਂਗੂ ਮੈਂ ਵੀ ਤੁਹਾਡੇ ਵਿੱਚੋਂ ਹੀ ਆ ਮੈਂ ਵੀ ਸਰਦਾਰਾਂ ਦਾ ਹੀ ਮੁੰਡਾ ਹਾਂ ਅਸੀਂ ਹਾਂ ਮੈਨੂੰ ਸੁਣੋ ਗੱਲ ਮੇਰੀ ਸੁਣੋ ਗੱਲ ਮੇਰੀ ਸੁਣੋ ਗੱਲ ਪਹਿਲੇ ਇੱਕ ਵਾਰੀ ਇਹੀ ਗੱਲ ਬੜੇ ਚੀਜ਼ਾਂ ਨਾਲ ਹੋ ਸਕਦੀ ਹੈ ਮੇਰੇ ਮੁੰਡੇ ਉੱਥੇ ਥਾਣੇ ਉੱਥੇ ਹੀ ਖੜੇ ਆ ਉੱਥੇ ਮੇਰੇ ਮੁੰਡੇ ਨੂੰ ਕੋਈ ਕਵੇ ਕਿ ਤੇਰੀ ਮੈਂ ਪੱਗ ਲਾ ਦੇਣੀ ਤੇ ਮੇਰਾ ਹਰਦੂ ਲਾਂ ਤਾਂ ਮੇਰੇ ਸਿਰ ਤੇ ਭਾਗਾਂ ਖੜ ਜਾ। ਬਾਜੀ ਤੁਹਾਡੇ ਬੰਦੇ ਨੇ ਆ ਕੇ ਗੱਲ ਹੀ ਨਹੀਂ ਪੁੱਛੀ ਸਾਡੇ ਬੰਦੇ ਨੂੰ ਮੈਂ ਦੇਖ ਆ ਆ ਦੇਖੋ ਬੰਦੇ ਦੀ ਹਾਲਤ ਦੇਖੋ 14 ਟਾਂਕੇ ਲੱਗੇ ਬੰਦਾ ਮਰਨ ਕਿਨਾਰੇ ਬੈਠਾ ਬਾਪਾ ਜੀ ਉਹਦਾ ਪਰਚਾ ਪਾ ਦਿਓ ਉਹਦਾ ਪਰਚਾ ਪਾ ਦੋ ਪਰ ਸਾਡੇ ਕਸ਼ਹਰੇ ਕਾ ਕੋ ਨਾ ਮੈਂ ਮੇਰੀ ਸੁਣੋ ਗੱਲ ਤੁਸੀਂ ਗੱਲ ਨੂੰ ਉਲਟਾ ਨਾ ਕਹੋ ਕੀ ਰਿਕਾਰਡਿੰਗ ਹੈ ਦੱਸੋ ਮੇਰੇ ਕੋ ਕਸ਼ਹਰੇ ਲੋ ਐਦਾ ਬਾਬਾ ਜੀ ਤੁਸੀਂ ਐਸੇ ਬੰਦੇ ਦੇ ਫੋਨ ਤੋਂ ਗੱਲ ਹੋ ਰਹੀ ਸਾਡੇ ਬੰਦੇ ਨੂੰ ਤੁਸੀਂ ਅੱਜ ਕੁੱਟ ਲਓ ਮਾਰ ਦਿਓ ਸਾਡੇ ਬੰਦੇ ਨੂੰ ਮਾਰ ਦਿਓ ਮੈਂ ਲੀਗਲ ਪ੍ਰੋਸੀਡਿੰਗਾਂ ਚੱਲਦਾ ਹੁਣਾ ਬਾਬਾ ਜੀ ਤੁਸੀਂ ਬਿਲਕੁਲ ਨਹੀਂ ਬਿਲਕੁਲ ਬਾਬਾ ਜੀ ਇਹ ਕੋਈ ਨਹੀਂ ਮੇਰੇ ਤੇ ਇੰਨਾ ਪ੍ਰੈਸ਼ਰ ਨਹੀਂ ਪਾ ਸਕਦੇ ਸਾਬਾ ਜੀ ਅਸੀਂ ਤੁਹਾਡੇ ਤੇ ਪ੍ਰੈਸ਼ਰ ਪਾਣਾ ਹੀ ਪਤਾ ਤੁਸੀਂ ਇਕੱਠੇ ਇਸੇ ਕਰਨ ਨੂੰ ਆਏ ਆ ਕਿ ਤੁਸੀਂ ਪ੍ਰੈਸ਼ਰ ਪਾਓ ਨਾ ਨਾ ਚੌਂਕਾਂ ਦਾ ਆਇਆ ਤਾਨੂੰ ਗੁੱਸਾ ਇਹਨਾਂ ਨੂੰ ਚੌਕਾ ਪਿੰਡ ਦਾ ਗੁੱਸਾ ਆ ਇਹ ਤਾਂ ਸਾਨੂੰ ਕਹਿੰਦੇ ਤੁਸੀਂ ਗੰਦ ਪਾਇਆ ਬਾਬਾ ਜੀ ਉਹਨਾਂ ਨੂੰ ਕਹੋ ਜਿਨ੍ਹਾਂ ਨਾਲ ਤੁਹਾਡੀ ਗੱਲ ਆ ਤੁਸੀਂ ਸਾਡੇ ਚੌਕਾ ਮੇਰੀ ਡਿਊਟੀ ਲੱਗੀ ਹੈ ਮੇਰਾ ਏਰੀਆ ਨਹੀਂ ਹੈਗਾ ਬਾਬਾ ਜੀ ਨਹੀਂ ਤੁਹਾਡੀ ਡਿਊਟੀ ਲੱਗੀ ਤੁਹਾਨੂੰ ਗੁੱਸਾ ਸਾਡੇ ਬਾਣੇ ਦੇ ਆ ਰਿਹਾ ਤੁਹਾਡੇ ਬਾਣੇ ਦੇ ਦੇ ਨਹੀਂ ਮੇਰੇ ਭਰਾਵਾਂ ਨਾਲ ਵੀ ਬਾਣੇ ਪਾਏ ਆ ਮੇਰੇ ਘਰ ਦੇ ਵਿੱਚ ਮਹਾਰਾਜ ਦਾ ਪ੍ਰਕਾਸ਼ ਹੈ ਨਹੀਂ ਪਾਏ ਹੁੰਦੇ ਨਹੀਂ ਮੇਰੇ ਮੇਰੇ ਘਰ ਦੇ ਵਿੱਚ ਮਹਾਰਾਜ ਦਾ ਪ੍ਰਕਾਸ਼ ਹੈ ਮੈਂ ਲਾਈਵ ਦਿਖਾ ਸਕਦਾ ਮੇਰੇ ਘਰ ਦੇ ਵਿੱਚ ਮਹਾਰਾਜ ਦਾ ਪ੍ਰਕਾਸ਼ ਹੈ ਬਾਬਾ ਜੀ ਇਹ ਕੋਈ ਗੱਲ ਇਹ ਕੋਈ ਗੱਲ ਥੋੜੀ ਹੈ ਕਿ ਤੁਸੀਂ 15 ਬੰਦੇ ਆਣ ਕੇ ਤੇ ਮੈਨੂੰ ਕਹੋਗੇ ਕਿ ਕੋਈ ਗੱਲ ਨਹੀਂ ਪਾ ਕੇ ਲਾ ਦੇਣੀ ਮੈਂ ਸੀ ਪਾ ਕੇ ਕਿਦਾਂ ਲਾ ਸਕਦਾ ਤੁਸੀਂ ਤੁਹਾਡਾ ਬੰਦਾ ਉੱਤਰ ਕੇ ਬਿਨਾ ਪੁੱਛੇ ਵੀ ਛੱਟ ਕਿੰ ਇਦਾਂ ਨਹੀਂ ਹੋਇਆ ਪਾਪਾ ਜੀ ਅਸੀਂ ਵੀ ਨਹੀਂ ਤੁਹਾਡੀ ਮਨ ਕਿਉਂ ਨਹੀਂ ਆ ਮੈਨੂੰ ਤੁਸੀਂ ਮੈਨ ਮਨਾਉਣੀ ਲੱਗਾ ਤੁਹਾਨੂੰ ਅਸੀਂ ਵੀ ਨਹੀਂ ਮੈਨ ਮਨਾਉਣੀ ਲੱਗਾ ਤੁਹਾਨੂੰ ਪਾਪਾ ਜੀ ਨਾ ਮਨਾਓ ਆ ਜਾਓ ਚਲਿਏ ਅਸੀਂ ਵੀ ਮਨਾਣਾ ਠੀਕ ਹੈ ਤੁਸੀਂ ਸਾਡੇ ਬੰਦੇ ਨੂੰ ਕਹੋ ਵੀ ਇੱਕ ਸ਼ਹਿਰਾ ਲਵਾ ਕੇ ਵੀ ਸਾਡੇ ਬੰਦੇ ਨੂੰ ਕਹਿ ਦਿਓ ਤੇਰੀ ਬੱਗ ਲਾ ਦੇਣੀ ਹੈ ਹੈ ਤੁਹਾਡਾ ਬੰਦਾ ਆ ਕੇ ਸਾਡੇ ਕਹਿ ਦੇਣੇ ਨਹੀਂ ਮੇਰੇ ਬੰਦੇ ਨੂੰ ਕਹੋ ਕਿਥੇ ਗ੍ਰਾਮ ਸਿੰਘ ਅਹੀ ਤਾਂ ਪਗੜਾ ਕੇ ਬੈਠੇ ਉੱਪਰ ਨਹੀਂ ਬਾਬਾ ਜੀ ਸਾਡੀ ਪਾਗ ਤੁਸੀਂ ਆਂਦੇ ਸਾਡੀ ਪਾਗ ਨਹੀਂ ਕੋਈ ਗੱਲ ਨਹੀਂ ਬਾਬੇ ਸਾਡੀ ਵੀ ਪਾਗ ਪਾਗ ਕਮਾਲ ਹੈ ਤੁਹਾਡੇ ਬਾਣੇ ਨੂੰ ਤੁਸੀਂ ਆਂਦੇ ਸਰ ਤੁਹਾਡਾ ਬੰਦਾ ਲੈ ਆਉਂਦੇ ਤੁਹਾਡੀ ਤੁਹਾਡੀ ਬਾਡ ਪਾਗ ਨਹੀਂ ਪਾਗ ਨਹੀਂ ਤੁਸੀਂ ਮੇਰੀ ਨਹੀਂ ਨਾ ਇਹਰੇ ਪ੍ਰਸ਼ਾਸਨ ਦੀ ਪਾਗ ਨਹੀਂ ਮੇਰੀ ਪਾਗ ਹੈ ਬਾਬਾ ਜੀ ਸਾਡੇ ਵੀ ਬਾਣੇ ਦੀ ਸਾਡੀ ਪਾਗ ਆ ਉਹ ਫਿਰ ਆਪਣੇ ਆਪ ਨੂੰ ਕੰਟਰੋਲ 'ਚ ਰੱਖੋ ਕੋਈ ਬਾਬਾ ਜੀ ਅਸੀਂ ਕੰਟਰੋਲ 'ਚ ਆਂਦਾ ਐਦਾਂ ਤੁਸੀਂ ਧਮਕੀ ਨਹੀਂ ਦੇ ਸਕਦੇ ਇਕੱਠੇ ਹੋ ਕੇ ਮੈਨੂੰ ਬਾਬਾ ਜੀ ਕੀ ਕਹ ਅਸੀਂ ਤੁਹਾਨੂੰ ਧਮਕੀ ਨਹੀਂ ਦੇਣ ਆਏ ਐਦਾਂ ਧਮਕੀ ਨਹੀਂ ਦੇ ਸਕਦੇ ਨਹੀਂ ਡਰਾ ਨਹੀਂ ਸਕਦੇ ਮੈਨੂੰ ਆਪਾਂ ਬਾਬਾ ਜੀ ਐਸ ਐਚਓ ਸਾ ਸੁਣੋ ਗੱਲ ਪਹਿਲੇ ਇੱਕ ਵਾਰੀ ਇਹੀ ਗੱਲ ਬੜੇ ਚੀਜ਼ਾਂ ਨਾ ਹੋ ਸਕਦੀ ਆ ਮੇਰੇ ਮੁੰਡੇ ਉਥੇ ਥਾਣੇ ਉਥੇ ਹੀ ਖੜੇ ਆ ਉਥੇ ਮੇਰੇ ਮੁੰਡੇ ਨੂੰ ਕੋਈ ਕਵੇ ਕਿ ਤੇਰੀ ਮੈਂ ਪੱਗ ਲਾ ਦੇਣੀ ਤੇ ਮੇਰਾ ਹਰਦੂ ਲਾਂ ਤਾਂ ਮੇਰੇ ਸਿਰ ਤੇ ਭਾਗ ਨਾ ਖੜ ਜਾ ਸਾਡੀ ਤੁਹਾਡੇ ਬੰਦੇ ਨੇ ਆ ਕੇ ਗੱਲ ਹੀ ਨਹੀਂ ਪੁੱਛੀ ਸਾਡੇ ਬੰਦੇ ਨੂੰ ਮੈਂ ਦੇਖ ਆ ਆ ਦੇਖੋ ਬੰਦੇ ਦੀ ਹਾਲਤ ਦੇਖੋ 14 ਟਾਂਕੇ ਲੱਗੇ ਬੰਦਾ ਮਰਨ ਕਿਨਾਰੇ ਬੈਠਾ ਬਾਪਾ ਜੀ ਉਹਦਾ ਪਰਚਾ ਪਾ ਦਿਓ ਉਹਦਾ ਪਰਚਾ ਪਾ ਦਿਓ ਪਰ ਸਾਡੇ ਕਿਸ਼ਾਰਾ ਕਾ ਕੋ ਮੈਂ ਮੇਰੀ ਸੁਣੋ ਗੱਲ ਉਹੀ ਗੱਲ ਨੂੰ ਉਲਟਾ ਨਾ ਕਹੋ ਕਿ ਆ ਕੀ ਰਿਕਾਰਡਿੰਗ ਹੈ ਦੱਸੋ ਮੇਰੇ ਕੋ ਕਿਸ਼ਾਰਾ ਲਵਾਇਆ ਸਾਹਿਬਾ ਜੀ ਤੁਸੀਂ ਸਾਡੇ ਬੰਦੇ ਨੂੰ ਕਹੋ ਵੀ ਕਿਸ਼ਾਰਾ ਲਵਾ ਕੇ ਜੀ ਸਾਡੇ ਬੰਦੇ ਨੂੰ ਕਹੋ ਤੇਰੀ ਪੱਗ ਲਾ ਦੇਣੀ ਅੱਛਾ ਤੁਹਾਡਾ ਬੰਦਾ ਆ ਕੇ ਸਾਡੇ ਕੋਲ ਨਹੀਂ ਨਹੀਂ ਮੇਰੇ ਬੰਦੇ ਨੂੰ ਕੋ ਕਿੱਥੇ ਗ੍ਰਾਮ ਸਿੰਘ ਬਾਬਾ ਜੀ ਪਗੜਾ ਕੇ ਬੈਠੇ ਉੱਪਰ ਨਹੀਂ ਬਾਬਾ ਜੀ ਸਾਡੀ ਪੱਗ ਤੁਸੀਂ ਆਂਦੇ ਸਾਡੀ ਪੱਗ ਨਹੀਂ ਕੋਈ ਗੱਲ ਨਹੀਂ ਬਾਬੇ ਸਾਡੀ ਵੀ ਪੱਗ ਪੱਗ ਕਮਾਲ ਹੈ ਤੁਹਾਡੇ ਬਾਣੇ ਨੂੰ ਤੁਸੀਂ ਆਂਦੇ ਸੜ ਤੁਹਾਡਾ ਬੰਦਾ ਕੱਟ ਦੇ ਤੁਹਾਡੀ ਤੁਹਾਡੀ ਪੱਗ ਨਹੀਂ ਮੇਰੀ ਪੱਗ ਪੱਗ ਨਹੀਂ ਤੁਸੀਂ ਮੇਰੀ ਨਹੀਂ ਨਾ ਮੇਰੇ ਪ੍ਰਸ਼ਾਸਨ ਦੀ ਪੱਗ ਨੂੰ ਮੇਰੀ ਪੱਗ ਹੈ ਬਾਬਾ ਜੀ ਸਾਡੇ ਵੀ ਬਾਣੇ ਦੀ ਸਾਡੀ ਪੱਗ ਆ ਉਹ ਫਿਰ ਆਪਣੇ ਅੰਦਰ ਕੰਟਰੋਲ ਚ ਰੱਖੋ ਕੋਈ ਬਾਬਾ ਜੀ ਅਸੀਂ ਕੰਟਰੋਲ ਚ ਆਂਦਾ ਏਦਾਂ ਤੁਸੀਂ ਧਮਕੀ ਨਹੀਂ ਦੇ ਸਕਦੇ ਇਕੱਠੇ ਹੋ ਕੇ ਮੈਨੂੰ ਬਾਬਾ ਜੀ ਠੀਕ ਹੈ ਅਸੀਂ ਤੁਹਾਨੂੰ ਧਮਕੀ ਨਹੀਂ ਦੇਣ ਆਏ ਏਦਾਂ ਧਮਕੀ ਨਹੀਂ ਦੇ ਸਕਦੇ ਅਸੀਂ ਡਰਾ ਨਹੀਂ ਸਕਦੇ ਮੈਨੂੰ ਆਪਾਂ ਬ ਤੁਸੀਂ ਨਿਮਰਤਾ ਨਾਲ ਹੁੰਦੇ ਮੈਂ 100 ਵਾਰੀ ਸੁਣਦਾ ਤੁਹਾਨੂੰ ਨਹੀਂ ਤੁਸੀਂ ਗੱਲ ਕੀਤੀ ਕਿ ਹੁਣ ਤੁਸੀਂ ਸਾਨੂੰ ਨਿਮਰਤਾ ਤੁਸੀਂ ਹੈਗਾ ਤੁਸੀਂ 100 ਵਾਰੀ ਲੜਿਆ ਸੀ ਜੁੜਿਆ ਪਰ ਅੱਜ ਵੀ ਤੁਸੀਂ ਉਹੀ ਗੱਲ ਕਰਦੇ ਹੋ ਉਦਾਂ ਨਹੀਂ ਚੱਲਣਾ ਅਸੀਂ ਕੋਈ ਧਮਕੀ ਨਹੀਂ ਤੁਸੀਂ ਆ ਕੇ ਮੈਂ ਗੱਲ ਨਹੀਂ ਬੋਲੇਗਾ ਜਾਂ ਕਿਸੇ ਸ਼ਬਦ ਵੀ ਨਹੀਂ ਕਰਾਂਗਾ ਬੋਲੇਗਾ ਮੇਰੀ ਆਵਾਜ਼ ਉੱਚੀ ਤੁਹਾਡੇ ਵਾਂਗੂ ਮੈਂ ਵੀ ਤੁਹਾਡੇ ਵਿੱਚੋਂ ਹੀ ਆ ਮੈਂ ਵੀ ਸਰਦਾਰਾਂ ਦਾ ਹੀ ਮੁੰਡਾ ਹਾਂ ਅਸੀਂ ਹਾਂ ਮੈਨੂੰ ਸੁਣੋ ਗੱਲ ਮੇਰੀ ਸੁਣੋ ਗੱਲ ਮੇਰੀ ਸੁਣੋ ਗੱਲ ਪਹਿਲੇ ਇੱਕ ਵਾਰੀ ਇਹੀ ਗੱਲ ਬੜੇ ਚੀਜ਼ਾਂ ਨਾਲ ਹੋ ਸਕਦੀ ਹੈ ਮੇਰੇ ਮੁੰਡੇ ਉਥੇ ਥਾਣੇ ਉਥੇ ਹੀ ਖੜੇ ਆ ਉਥੇ ਮੇਰੇ ਮੁੰਡੇ ਨੂੰ ਕੋਈ ਕਵੇ ਕਿ ਤੇਰੀ ਮੈਂ ਪੱਗ ਲਾ ਦੇਣੀ ਤੇ ਮੇਰਾ ਹਰਦੂ ਲਾਂ ਤਾਂ ਮੇਰੇ ਸਿਰ ਤੇ ਭਾਗਰ ਖੜਦਾ ਬਾਪੂ ਜੀ ਤੁਹਾਡੇ ਬੰਦੇ ਨੇ ਆ ਕੇ ਗੱਲ ਹੀ ਨਹੀਂ ਪੁੱਛੀ ਸਾਡੇ ਬੰਦੇ ਨੂੰ ਮੈਂ ਦੇਖ ਆ ਆ ਦੇਖੋ ਬੰਦੇ ਦੀ ਹਾਲਤ ਦੇਖੋ 14 ਟਾਂਕੇ ਲੱਗੇ ਬੰਦਾ ਮਰਨ ਕਿਨਾਰੇ ਬੈਠਾ ਬਾਪੂ ਜੀ ਉਹਦਾ ਪਰਚਾ ਪਾ ਦਿਓ ਉਹਦਾ ਪਰਚਾ ਪਾ ਦੋ ਪਰ ਸਾਡੇ ਕਸ਼ਹਰੇ ਕਾ ਕੋਈ ਨਹੀਂ ਮੈਂ ਮੇਰੀ ਸੁਣੋ ਗੱਲ ਤੁਸੀਂ ਗੱਲ ਨੂੰ ਉਲਟਾ ਨਾ ਕਹੋ ਕਾ ਕੀ ਰਿਕਾਰਡਿੰਗ ਹੈ ਦੱਸੋ ਮੇਰੇ ਕੋ ਕਸ਼ਹਰੇ ਲੋ ਐਦਾ ਬਾਬਾ ਜੀ ਤੁਸੀਂ ਐਸੇ ਬੰਦੇ ਦੇ ਫੋਨ ਤੋਂ ਗੱਲ ਹੋ ਰਹੀ ਸਾਡੇ ਬੰਦੇ ਨੂੰ ਤੁਸੀਂ ਅੱਜ ਕੁੱਟ ਲਓ ਮਾਰ ਦਿਓ ਸਾਡੇ ਬੰਦੇ ਨੂੰ ਮਾਰ ਦਿਓ ਮੈਂ ਲੀਗਲ ਪ੍ਰੋਸੀਡਿੰਗਾਂ ਚੱਲਦਾ ਹੁਣਾ ਬਾਬਾ ਜੀ ਤੁਸੀਂ ਬਿਲਕੁਲ ਨਹੀਂ ਬਿਲਕੁਲ ਬਾਬਾ ਜੀ ਇਹ ਕੋਈ ਨਹੀਂ ਮੇਰੇ ਤੇ ਇੰਨਾ ਪ੍ਰੈਸ਼ਰ ਨਹੀਂ ਪਾ ਸਕਦੇ ਸਾਬਾ ਜੀ ਅਸੀਂ ਤੁਹਾਡੇ ਤੇ ਪ੍ਰੈਸ਼ਰ ਪਾਣਾ ਹੀ ਪਤਾ ਤੁਸੀਂ ਇਕੱਠੇ ਇਸੇ ਕਰਨ ਨੂੰ ਆਏ ਆ ਕਿ ਤੁਸੀਂ ਪ੍ਰੈਸ਼ਰ ਪਾਓ ਨਾ ਨਾ ਚੌਂਕਾਂ ਦਾ ਆਇਆ ਤਾਨੂੰ ਗੁੱਸਾ ਇਹਨਾਂ ਨੂੰ ਚੌਕਾ ਪਿੰਡ ਦਾ ਗੁੱਸਾ ਆ ਇਹ ਤਾਂ ਸਾਨੂੰ ਕਹਿੰਦੇ ਤੁਸੀਂ ਗੰਦ ਪਾਇਆ ਬਾਬਾ ਜੀ ਉਹਨਾਂ ਨੂੰ ਕਹੋ ਜਿਨ੍ਹਾਂ ਨਾਲ ਤੁਹਾਡੀ ਗੱਲ ਆ ਤੁਹੀ ਸਾਡੇ ਚੌਕਾ ਮੇਰੀ ਡਿਊਟੀ ਲੱਗੀ ਹੈ ਮੇਰਾ ਏਰੀਆ ਨਹੀਂ ਹੈ ਬਾਪਾ ਜੀ ਨਹੀਂ ਤੁਹਾਡੀ ਡਿਊਟੀ ਲੱਗੀ ਤੁਹਾਨੂੰ ਗੁੱਸਾ ਸਾਡੇ ਬਾਣੇ ਦੇ ਆ ਰਿਹਾ ਤੁਹਾਡੇ ਬਾਣੇ ਦੇਖ ਕੇ ਨਹੀਂ ਮੇਰੇ ਭਰਾਵਾਂ ਨਾਲ ਵੀ ਬਾਣੇ ਪਾਏ ਆ ਮੇਰੇ ਘਰ ਦੇ ਵਿੱਚ ਮਹਾਰਾਜ ਦਾ ਪ੍ਰਕਾਸ਼ ਹੈ ਮੇਰੇ ਮਾਰੇ ਮੇਰੇ ਘਰ ਦੇ ਵਿੱਚ ਮਹਾਰਾਜ ਦਾ ਪ੍ਰਕਾਸ਼ ਹੈ ਮੈਂ ਲਾਈਵ ਦਿਖਾ ਸਕਦਾ ਮੇਰੇ ਘਰ ਦੇ ਵਿੱਚ ਮਹਾਰਾਜ ਦਾ ਪ੍ਰਕਾਸ਼ ਹੈ ਬਾਪਾ ਜੀ ਇਹ ਕੋਈ ਗੱਲ ਇਹ ਕੋਈ ਗੱਲ ਥੋੜੀ ਹੈ ਕਿ ਕੋਈ 15 ਬੰਦੇ ਆਣ ਕੇ ਤੇ ਮੈਨੂੰ ਕਹੋਗੇ ਕਿ ਕੋਈ ਗੱਲ ਨਹੀਂ ਪਾ ਕੇ ਲਾ ਦੇਣੀ ਮੈਂ ਬਾਗਾ ਕਿਦਾਂ ਲਾ ਸਕਦਾ ਤੁਸੀਂ ਤੁਹਾਡਾ ਬੰਦਾ ਉਤਰ ਕੇ ਬਿਨਾਂ ਪੁੱਛੇ ਵੀ ਸੱਟ ਕਿੰਨੇ ਮਾਰੀ ਉਹ ਕਹਿ ਸਕ ਇਦਾਂ ਨਹੀਂ ਹੋਇਆ ਪਾਪਾ ਜੀ ਅਸੀਂ ਵੀ ਨਹੀਂ ਤੁਹਾਡੀ ਮੈਨੂੰ ਕਿਉਂ ਨਹੀਂ ਆਮਨ ਨੂੰ ਤੁਸੀਂ ਮੈਨੂੰ ਨਹੀਂ ਲੱਗਾ ਤੁਹਾਨੂੰ ਅਸੀਂ ਵੀ ਨਹੀਂ ਮੈਨੂੰ ਨਹੀਂ ਲੱਗਾ ਤੁਹਾਨੂੰ ਪਾਪਾ ਜੀ ਨਾਮ ਨਾਮ ਆ ਜਾਓ ਚਲਿਏ ਅਸੀਂ ਵੀ ਮਨਾਣਾ ਠੀਕ ਹੈ